ਹੈਗਾ ਭਾਈ ਅੰਦਰ।
ਆ ਜਾਓ ਭਾਈ, ਆ ਜਾਓ।
ਓਏ ਆਹਾ ਕਰਨਾ ਹੈ ਮੇਰਾ।
ਇਹ ਕੀ ਭਾਈ, ਇਹ ਚ ਬਿੱਲੀ ਪਾਈ ਫਿਰਦਾ?
ਉਹ ਬਿੱਲੀ ਨਹੀਂ ਹੈਗੀ, ਇਹ ਕੰਪਿਊਟਰ ਹੈ।
ਤੇਰਾ ਤੂੰ ਤਾਂ ਐ ਲੁਕੋਈ ਫਿਰਦਾ ਜਿਵੇਂ ਨਾਨਕ ਸ਼ੱਕ ਲੁਕੋਇਆ ਕਰਦੇ ਨੇ।
ਉਹ ਇਹਦੇ ਐ ਸੀਗਾ ਨਾ, ਇਹ ਬਿਮਾਰ ਹੋ ਗਿਆ, ਇਹਨੂੰ ਪਾਲਾ ਲੱਗਦਾ ਸੀ।
ਕੀ ਹੋ ਗਿਆ?
ਬਿਮਾਰ ਇਹ ਕਈ ਦਿਨ ਹੋ ਗਏ। ਇਹ ਉਹ ਕੁੱਤਾ ਨਹੀਂ ਯਾਰ, ਮੈਂ ਤੈਨੂੰ ਕਿੰਨੇ ਵਾਰੀ ਸਮਝਾਈ ਜਾਂਦਾ ਵੀ ਇਹ ਕੰਪਿਊਟਰ ਹੈ।
ਕੀ ਇਹ ਚ ਕੁੱਤਾ ਪਾਈ ਫਿਰਦਾ? ਉਹ ਕੱਢ ਜੂਗਾ ਕਿ ਬੰਦੇ ਬੁਲਾ ਕੇ ਕਢਾਵਾਂ?
ਨਾ ਕੱਢ ਲਿਆ, ਕੱਢ ਲਿਆ। ਲੈ ਹੁਣ ਇਹਦੇ ਉੱਪਰ ਮਾਰ ਹੱਥ।
ਇਹ ਤੇ ਹੱਥ ਮਾਰਾਂ?
ਹਾਂ।
ਉਹ ਭਾਈ, ਮੇਰਾ ਹੱਥ ਇਹਦੇ ਤੇ ਨਾ ਮਰਾ, ਤੂੰ ਆਪਦਾ ਹੱਥ ਆਪਦੀ ਅਕਲ ਤੇ ਮਾਰ।
ਕਿਉਂ?
ਇਹ ਕਿੱਥੋਂ ਡੰਗਰਾਂ ਡੁੰਗਰਾਂ ਚੋਂ ਲਿਆਇਆ ਚੱਕ ਕੇ? ਹਾਂ, ਕੀ ਕਰਨਾ ਇਹਦਾ?
ਦੇਖੋ ਜੀ, ਇਹਦਾ ਇਹਦਾ ਕੁਛ ਨਹੀਂ ਕਰਨਾ ਹੈਗਾ, ਇਹਨੂੰ ਸਮਾਰ ਦੇ। ਇਹਦੇ ਬਿਨਾ ਮੇਰਾ ਕੱਟਾ ਕੱਖ ਨਹੀਂ ਖਾਂਦਾ, ਮੈਸ ਨਹੀਂ ਮਿਲਦੀ ਮੇਰੀ ਫਿਰ।
ਕਿਉਂ, ਮੈਂ ਉਰੇ ਸੰਨੀ ਰਲਾ ਕੇ ਦਿੰਨਾ?
ਸੰਨੀ ਨਹੀਂ ਬਾਈ ਬਣ ਕੇ ਇਹਦੇ ਨਾਲ
ਉਹ ਮੈਂ ਉਰੇ ਚਰੀ ਦਾ ਕੀਲਾ ਬੀਜੀ ਬੈਠਾ, ਮੈਂ ਤੈਨੂੰ ਟੋਕਾ ਕੁੱਟ ਕੇ ਦੇਣਾ, ਤੇਰੇ ਕੱਟੇ ਨੂੰ ਪਾ ਦੇ ਲਿਜਾ ਕੇ ਉਹ ਤੈਨੂੰ। ਇੰਨੀ ਤਰੱਕੀ ਹੋ ਗਈ ਪਿੰਡਾਂ ਦੇ ਵਿੱਚ ਵੀ ਮੈਸਾਂ ਕੰਪਿਊਟਰ ਸਿੱਖਣ ਲੱਗੀਆਂ।
ਉਹ ਮੇਰਾ ਕੱਟਾ ਡਿਜੀਟਲ ਹੈ ਗੁਰੂ।
ਉਹ ਡਿਜੀਟਲ ਕੱਟਾ ਚਾਈਨਾ ਤੋਂ ਮੰਗਾਇਆ ਤੂੰ?
ਉਹ ਜਿਉਂਦਾ ਜਾਗਦਾ ਹੈ, ਉਹਨੂੰ ਸੁਭਾਅ ਪੈ ਗਿਆ ਹੁਣ।
ਕੱਟਾ ਬਿਜਲੀ ਤੇ ਚੱਲਦਾ ਜਿਹੜਾ ਕੰਪਿਊਟਰ ਨਾਲ ਚੱਲਦਾ?
ਉਹ ਜਦੋਂ ਜਨਮ ਲਿਆ ਸੀਗਾ ਉਦਣੇ ਦੋ ਕੁ ਦਿਨਾਂ ਬਾਅਦ ਉਹਦੇ ਮੂਹਰੇ ਮੈਂ ਲੈਪਟਾਪ ਲੈ ਕੇ ਖੜ ਗਿਆ, ਮੈਂ ਉਹਦਾ ਭੰਨ ਦੂਗਾ।
ਉਹ ਭਾਈ, ਤੂੰ ਕਿਹੜੀ ਦੁਨੀਆ ਚੋਂ ਆਇਆ?
ਫਿਰ ਇਹ ਲਿਆਂਦਾ।
ਉਹ ਤੈਨੂੰ ਕੋਈ ਏਲੀਅਨ ਸਿੱਟ ਕੇ ਪੁੱਠੇ ਮੁੜ ਗਏ।
ਉਹਨੂੰ ਸੁਭਾਅ ਪੈ ਗਿਆ ਜਿੱਦੇ ਦਾ ਹੈਗਾ।
ਕਿਹੜੀ ਦੁਨੀਆ ਦਾ ਬੰਦਾ ਆਇਆ ਤੂੰ? ਕੌਣ ਕੱਟਿਆਂ ਨੂੰ ਕੰਪਿਊਟਰ ਲਾਉਂਦਾ ਯਾਰ? ਕਿਹਦਾ ਕੱਟਾ ਕੰਪਿਊਟਰ ਨਾਲ ਕੱਖ ਖਾਂਦਾ? ਕੋਈ ਕਮਾਲ ਦੀਆਂ ਗੱਲਾਂ ਕਰਦਾ ਤੂੰ।
ਮੇਰਾ ਕੱਟਾ ਮੇਰਾ ਕੱਟਾ ਕਰਨਾ ਠੀਕ ਤਾਂ ਇਹਨੂੰ ਕਰ ਦੇ ਬਸ।
ਆ ਪਰਾਂ ਮਾਰਿਆ ਸਾਰਾ ਦਾ ਕਿਵੇਂ ਰੇਤਾ ਯਾਰ, ਮੇਰੇ ਕੰਪਿਊਟਰ ਭਰਤੇ ਤੇ ਤਾਂ ਰੇਤੇ ਨਾਲ। ਤੂੰ ਕਿੱਥੋਂ ਲਿਆਇਆ ਇਹਨੂੰ?
ਤੈਨੂੰ ਦੱਸਣ ਦਾ ਲੱਗ ਰਿਹਾ ਵੀ ਕੱਟੇ ਕੋਲੇ ਦੀ ਇਹ, ਇਹਨੂੰ ਸਮਾਰ ਦੇ ਵਧੀਆ ਜਾ, ਇਹਦੀਆਂ ਨਾੜੀਆਂ ਨੂੜੀਆਂ ਨੇ ਜਿਹੜੀਆਂ।
ਕੱਟੇ ਚਾਈਨਾ ਤੋਂ ਮੰਗਾਏ ਹੋਏ ਨੇ ਤੁਹਾਡੇ?
ਨਾ ਭਾਈ।
ਕੋਈ ਕੱਟੇ ਰੋਬੋਟ ਨੇ ਜਿਹੜੇ ਕੰਪਿਊਟਰ ਤੇ ਚੱਲਦੇ ਨੇ?
ਨਹੀਂ, ਜਿਉਂਦੇ ਜਾਗਦੇ ਨੇ।
ਉਹ ਤੁਹਾਡੀਆਂ ਮੈਸਾਂ ਕੰਪਿਊਟਰ ਨਾਲ ਦੁੱਧ ਦਿੰਦੀਆਂ ਨੇ?
ਨਾ, ਤੂੜੀ ਖਾਂਦੀਆਂ ਨੇ, ਹਰਾ ਖਾਂਦੀਆਂ ਨੇ, ਵਧੀਆ ਨੇ ਉਹ ਯਾਰ ਉਹਨਾਂ ਨੂੰ।
ਇਹਦਾ ਕੀ ਕਰਨਾ ਹੁਣ, ਸਮਾਰਨਾ ਇਹ?
ਇਹਨੂੰ ਸਮਾਰ ਕੇ ਇਹ ਚ ਨੈਟ ਚੱਲਦਾ ਕਰਦੇ, ਵਾਈਫਾਈ ਚੱਲਦਾ ਕਰਦੇ, ਉਹਨਾਂ ਨੇ ਫਿਰ ਆਪਦੀਆਂ ਰੀਲਾਂ ਪਾਣੀਆਂ ਨੇ, ਫਿਰ ਇੱਕ ਦੂਸਰੇ ਨਾਲ ਸਿੰਗ ਮਾਰ ਮਾਰ ਕੇ ਐ ਬਣਾਉਣੀਆਂ ਨੇ।
ਉਹ ਭਾਈ, ਮੇਰੀ ਗੱਲ ਸੁਣ, ਇਹ ਜਿਹੜੇ ਜ਼ਮਾਨੇ ਦਾ ਤੂੰ ਕੰਪਿਊਟਰ ਚੱਕੀ ਫਿਰਦਾ ਹੈ, ਇਸ ਜ਼ਮਾਨੇ ਦੇ ਬਾਬਿਆਂ ਨੂੰ ਤਾਂ ਹਸਪਤਾਲਾਂ 'ਚੋਂ ਜਵਾਬ ਦੇ ਕੇ ਘਰੇ ਸੇਵਾ ਵਾਸਤੇ ਕਿਹਾ ਹੋਇਆ, ਤੂੰ ਇਹਨੂੰ ਹਲੇ ਸਮਰਾਉਣ ਨੂੰ ਫਿਰਦਾ।
ਓਏ ਸ਼ੁਕਰ ਕਰ ਓ ਭਾਈ, ਸ਼ੁਕਰ ਕਰ, ਸਾਡੇ ਡੰਗਰਾਂ ਕੋਲੇ ਵੀ ਕੰਪਿਊਟਰ ਨੇ, ਸਾਡੇ ਕੋਲ ਤਾਂ ਤੂੰ ਸੋਚ ਨਹੀਂ ਸਕਦਾ ਕਿੱਡੇ ਕਿੱਡੇ ਹੋਣੇ।
ਕੀ ਹੋ ਰਿਹਾ ਭਾਈ ਹੁਣ ਇਹਨੂੰ?
ਇਹਦੀਆਂ ਨਾੜੀਆਂ ਬਲੌਕ ਨੇ।
ਹੈਂ?
ਹਾਰਟ ਦਾ ਪੰਪ ਕਰਨ ਵਾਲਾ ਹੈ।
ਇਹਦੀਆਂ ਨਾੜੀਆਂ ਬਲੌਕ ਨੇ?
ਨਾੜੀਆਂ ਬਲੌਕ ਨੇ, ਹਾਰਟ ਦਾ ਪੰਪ ਕਰਨ ਵਾਲਾ ਹੈ। ਇਹ ਚੱਲ ਤਾਂ ਪੈਂਦਾ ਹੈ, ਪਰ ਅੱਖਾਂ ਜੀਆਂ ਮਾਰਦਾ ਥੋੜੀ ਜਿਹੀਆਂ।
ਉਹ ਫਿਰ ਕਿਸੇ ਸਿਆਸੀ ਲੀਡਰ ਤੋਂ ਫੋਨ ਕਰਾ ਕੇ ਇਹਨੂੰ ਪੀਜੀਆਈ ਭਰਤੀ ਕਰਾ, ਉਰੇ ਕਾਹਨੂੰ ਲੈ ਕੇ ਆ? ਚੱਲ ਜਾ।
ਕੀ ਮਤਲਬ ਤੇਰਾ?
ਤੂੰ ਕੰਮ ਨਹੀਂ ਕਰਦਾ?
ਉਹ ਪਤੰਦਰਾ, ਕੰਪਿਊਟਰ ਹੁੰਦਾ ਇਹ ਮਸ਼ੀਨਰੀ ਹੈ, ਇਹਦੇ ਪੁਰਜੇ ਖਰਾਬ ਹੁੰਦੇ ਨੇ, ਕਦੇ ਨਾੜਾਂ ਖਰਾਬ ਹੋ ਗਈਆਂ, ਕਦੇ ਦਿਲ ਖਰਾਬ ਹੋ ਗਿਆ। ਪਤੰਦਰਾ, ਇਹ ਬੰਦਾ ਲਈ ਫਿਰਦਾ ਤੂੰ?
ਮੇਰੀ ਇਹ ਕੀਮਤੀ ਚੀਜ਼ ਹੈ, ਕੱਟੇ ਨੂੰ ਰੱਖੀ ਹੋਈ ਹੈ।
ਉਹ ਫਿਰ ਕੀਮਤੀ ਚੀਜ਼ ਹੈ, ਮਸ਼ੀਨਰੀ ਹੈ ਇਹ, ਤੂੰ ਇਹਨੂੰ ਬੰਦਾ ਬਣਾਈ ਫਿਰਦਾ। ਕਦੇ ਨਾੜਾਂ ਬਲੌਕ ਹੋ ਗਈਆਂ, ਕਦੇ ਇਹਦਾ ਸਿਰ ਦੁਖਦਾ।
ਨਹੀਂ, ਤੈਨੂੰ ਪੈਸੇ ਚਾਹੀਦੇ ਨੇ,
ਉਹ ਪੈਸੇ ਤਾਂ ਚਾਹੀਦੇ ਨੇ ਭਾ, ਇੰਨੇ ਨਕਲੀ ਮਾਲ ਦੇ ਵੀ ਨਹੀਂ ਪੈਸੇ ਚਾਹੀਦੇ, ਇੰਨੀ ਬੇਇੱਜ਼ਤੀ ਵਾਲੀ ਚੀਜ਼ਾਂ ਦੇ ਵੀ ਨਹੀਂ ਪੈਸੇ ਚਾਹੀਦੇ।
ਨਗਦ ਦੇਊ।
ਅਸੀਂ ਇਹੋ ਜਿਹਾ ਬੇਇੱਜ਼ਤੀ ਵਾਲਾ ਕੰਮ ਹੀ ਨਹੀਂ ਕਰਦੇ ਨਾ।
ਕੁਰਸੀ ਤੇ ਨਾ ਬੈਠ, ਇਹਨੂੰ ਖੋਲ।
ਇਹਨੂੰ ਖੋਲਾਂ?
ਹਾਂ, ਇਹਨੂੰ ਇਹਨੂੰ
ਉਹ ਭਾਈ, ਮੈਂ ਇਹਨੂੰ ਖੋਲ ਕੇ ਉਰੇ ਸੱਤ ਅੱਠ ਸੌ ਚੂਹਾ ਵੜ ਲਾਂ ਆਪਦੀ ਦੁਕਾਨ 'ਚ। ਇੱਥੇ ਇੱਥੇ ਸਾਰੀਆਂ ਮੇਰੀਆਂ ਤਾਰਾਂ ਟੁੱਕ ਕੇ ਮੇਰਾ ਸਾਰਾ ਨੁਕਸਾਨ ਕਰਕੇ ਚੂਹੇ ਪਰਾਂ ਜਾਣਗੇ, ਰੁਪਈਆ ਤਾਂ ਪੰਜਾਹ ਨਹੀਂ ਲੈਣੇ।
ਨਾ ਤੈਂ ਇਹਦੇ ਵਿੱਚ ਚੂਹੇ ਦੇਖ ਲਏ? ਓਏ ਯਾਰ, ਬੋਲਦਾ ਕਿਉਂ ਐ ਇਸ ਲੁੱਟ? ਤੂੰ ਮਾੜਾ ਜਿਹਾ ਇਹਨੂੰ ਖੋਲ ਲੈ, ਦੇਖ ਲੈ, ਟਾਈਮ ਲੰਘਿਆ ਜਾ ਰਿਹਾ ਉਹਦਾ ਰੀਲ ਦਾ। ਉਹ ਬਾਈ, ਹੱਥ ਜੋੜ ਕੇ ਬੇਨਤੀ ਕਰਦਾ ਤੈਨੂੰ, ਮੈਂ ਆਕੜ ਦਾ ਬਹੁਤ ਲਿਆ। ਮੇਰਾ ਕੱਟਾ ਦੇਖ ਕੱਖ ਨਹੀਂ ਖਾਂਦਾ ਕਈ ਦਿਨਾਂ ਤੋਂ ਇਸੇ ਕਰਕੇ। ਤੂੰ ਬਾਈ ਬਣ ਕੇ ਪੇਚਕਸ ਚੱਕ ਕੇ ਇਹਨੂੰ ਲਾ, ਮਾੜਾ ਜਿਹਾ ਖੋਲ ਖੋਲ, ਹੱਥ ਬੰਨ।
ਉਹ ਲੋਕਾਂ ਦੇ ਜਵਾਕਾਂ ਨੂੰ ਕੰਪਿਊਟਰ ਨਹੀਂ ਮਿਲਦੇ, ਓਏ ਤੇਰਾ ਕੱਟਾ ਕੰਪਿਊਟਰ ਤੇ ਚੱਲਦਾ। ਕਿਉਂ ਮੇਰਾ ਦਿਮਾਗ ਖਾਦਾ ਭਾਈ? ਕਿਹੜੇ ਕੱਟੇ?
ਓਏ ਯਾਰ, ਜੇ ਤੈਨੂੰ ਮੈਂ ਮੋਬਾਈਲ ਦੇ ਦਿੰਦਾ ਫਿਰ ਤਾਂ ਉਹ ਭੰਨ ਦਿੰਦਾ। ਉਹਨੂੰ ਮੈਂ ਇਹ ਵੱਡੀ ਚੀਜ਼ ਦਿੱਤੀ ਹੋਈ ਹੈ।
ਉਹ ਕਿਹੜੇ ਕੱਟ ਉਹ ਕੱਟੇ ਕਿੱਥੇ ਕੰਪਿਊਟਰ ਚਲਾਉਂਦੇ ਨੇ ਯਾਰ, ਨਾ ਮੈਸਾਂ ਕਿੱਥੇ ਕੰਪਿਊਟਰ ਚਲਾਉਂਦੇ ਨੇ। ਤੂੰ ਕਿਹੜੀ ਦੁਨੀਆ ਦਾ ਬੰਦਾ ਆ ਗਿਆ? ਕਿਤੋਂ ਕੋਈ ਰਾਤ ਨੂੰ ਜਹਾਜ਼ 'ਚ ਤਾਂ ਨਹੀਂ ਸਿੱਟ ਗਿਆ ਚੈਨ ਵਾਲਾ?
ਯਾਰ, ਜਦੋਂ ਛੋਟੇ ਛੋਟੇ ਬੱਚੇ ਨੇ ਜਿਹੜੇ, ਉਹਨਾਂ ਨੂੰ ਖੇਡ ਮੋਬਾਈਲਾਂ ਤੇ ਲਾ ਸਕਦੇ ਆ, ਹੁਣ ਕੱਟਿਆਂ ਨੂੰ ਨਹੀਂ ਲਾ ਸਕਦੇ। ਫੇਰ ਉਹਦੀ ਮਾਂ ਥੱਲੇ ਧਾਰ ਚੋਣਾ, ਉਹਨੂੰ ਉੱਧਰ ਖੇਡ ਲਾ ਦਿੰਦਾ ਇਹਦੇ ਉੱਪਰ। ਨਹੀਂ, ਮੈਨੂੰ ਦੁੱਧ ਨਹੀਂ ਦੇਣਾ ਹੈਗਾ ਮੈਂ ਇਸਨੇ ਆ ਜਾ ਕਰਾ।
ਚੱਲ ਭਾਈ, ਤੇਰੀ ਮਰਜ਼ੀ, ਅਸੀਂ ਤਾਂ ਪੈਸੇ ਲੈਣੇ ਨੇ, ਖੋਲ ਲਾਣੇ।
ਕਰ ਲੈ ਕਰ ਲੈ, ਬਹੁਤ ਸਿਆਣਾ ਬਾਈ, ਆ ਜਾ।
ਤੂੰ ਮੇਰੇ ਹੱਥ ਨਾ ਲਾ ਮੇਰਾ ਵੀਰ, ਪਤਾ ਨਹੀਂ ਕਿਹੜਾ ਵਾਇਰਸ ਚਿੰਬੜਿਆ ਹੋਇਆ ਹੋਊ ਤੈਨੂੰ, ਕਿਹੜੀ ਦੁਨੀਆ ਦਾ ਬੰਦਾ ਤੂੰ ਜਿਹੜਾ ਮੈਸਾਂ ਨੂੰ ਕੰਪਿਊਟਰ ਲਾਈ ਫਿਰਦਾ।
ਕਰ ਇਹ 'ਚ ਇਹਨੂੰ ਇਹਨੂੰ ਠੀਕ ਕਰ, ਇਹ 'ਚ ਰੋਜ਼ ਜਾਣਾ ਪੂਰਾ ਫੜਾ ਦੇ ਮੈਨੂੰ।
ਕਿੱਧਰ ਫੜਾ ਦੇ ਇਹਨੂੰ? ਸਿਉਣਾ ਚੜਿਆ ਹੋਇਆ ਇਹਦੇ ਤੇ
ਉਹ ਯਾਰ, ਮੇਰਾ ਕੀਮਤੀ ਚੀਜ਼ ਹੈ।
ਵੀ ਮੈਂ ਇਹਨੂੰ ਰੱਖ ਲੂੰਗਾ।
ਹੁਣ ਦੇਖ ਇਹਦੇ ਵਿੱਚ ਕੀ ਨੁਕਸ
ਓ ਹੋ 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 ਹੋ, ਪਰਾਂ ਹੋ ਜਾ ਭਾਈ, ਪਰਾਂ ਹੋ ਜਾ, ਪਰਾਂ ਹੋ ਜਾ।
ਕੀ ਆ ਗਿਆ ਚ।
ਉਹ ਇਹਦੇ 'ਚ ਜਾਲੇ ਤਾਂ ਐਂ ਲੱਗ ਰਹੇ ਨੇ ਜਿਵੇਂ ਪੁਰਾਣੇ ਕਿਲੇ 'ਚ ਚਮਗਿੱਦੜ ਲਮਕਦੇ ਹੁੰਦੇ ਨੇ। ਤੂੰ ਇਹਨੂੰ ਕਿਹੜੇ ਵੇਲੇ ਚੱਲਦਾ ਲਈ ਫਿਰਦਾ?
ਤੈਂ ਠੀਕ ਕਰਨਾ ਹੈ।
ਉਹ ਤੂੰ ਲਿਆਇਆ ਕਿੱਥੋਂ ਇਹਨੂੰ?
ਤੈਨੂੰ ਦੱਸੀ ਤਾਂ ਜਾਨਾ, ਤੂੜੀ ਵਾਲੇ ਦੇ ਵਿੱਚ ਧਰਿਆ ਹੋਇਆ ਸੀ, ਕੱਟਾ ਉੱਥੇ ਬੰਨਿਆ ਹੋਇਆ ਸੀ।
ਓ ਹੋ ਹੋ ਹੋ, ਉਹ ਇਹਨੂੰ ਬਾਹਰ ਲਿਜਾ ਕੇ ਪੱਖਾ ਲਾ ਕੇ ਪਹਿਲਾਂ ਚੋਂ ਗਰਦ ਝਾੜ ਕੇ ਲਿਆ।
ਇਹ ਮੈਥੋਂ ਨਹੀਂ ਹੋਣਾ ਹੈਗਾ, ਇਹ ਤਾਂ ਤੂੰ ਹੀ ਕਰਨਾ ਪਊ ਤੈਨੂੰ। ਤੂੰ ਹੀ ਦੇਖ ਇਸ ਨੂੰ, ਹੋ ਜੂ ਠੀਕ।
ਇਹ ਵਿੱਚੋਂ ਕਿਵੇਂ ਮੱਚਿਆ ਪਿਆ, ਵਿੱਚ ਬਹਿ ਕੇ ਇਹਦੇ ਬੀੜੀਆਂ ਪੀਂਦਾ।
ਕੱਟਾ ਪੀਂਦਾ ਹੋਣਾ।
ਓਹੋ, ਇਹਦੇ ਵਿੱਚ ਤਾਂ ਚੂਹੇ ਫਿਰਦੇ ਨੇ ਯਾਰ। ਕੋਈ ਗਣੇਸ਼ ਦਾ ਮੰਦਿਰ ਪਾਇਆ ਹੋਇਆ ਇਹਦੇ 'ਚ ਤੇਰਾ?
ਨਹੀਂ, ਇਹ ਤਾਂ ਮੈਂ ਤਾਂ ਕਦੇ ਦੇਖਿਆ ਨਹੀਂ ਹੈਗਾ ਸੀਗਾ, ਤੂੰ ਤੈਨੂੰ ਦਿਖਦੇ ਹੋਣੇ। ਹੁਣ ਤੂੰ ਠੀਕ ਕਰੇਗਾ ਜਾਂ ਨਹੀਂ, ਮੈਨੂੰ ਇਹ ਦੱਸ ਤੂੰ।
ਸਾਰੇ ਤਾਂ ਇਹਦੇ ਫਿਊਜ਼ ਉੱਡੇ ਪਏ ਨੇ। ਉਹ ਪਤੰਦਰਾ, ਉਹ ਇਹ ਤੋਂ ਪਰਾਂ ਹਾ ਚੱਕ ਕਿ ਮੈਂ ਇਹਦੇ ਵਿੱਚੋਂ ਹੀਰੇ ਕੱਢ ਲੂੰਗਾ ਜਾਂ ਮੈਂ ਜੋ ਜਾਲੇ ਝਾੜ ਕੇ ਉਰੇ ਰੱਖ ਲੂੰਗਾ। ਕੀਮਤੀ ਨੇ ਜਾਲੇ, ਜਾਲਿਆਂ ਦਾ ਰੇਸ਼ਮ ਬਣਦਾ ਵੀ ਮੈਂ ਜੋ ਖਾਸੀ ਕਮਾਈ ਕਰ ਲੂੰਗਾ।
ਹਾਂ ਹਾਂ ਹਾਂ, ਧਾਗਾ ਬਣਦਾ ਜਾਲਿਆਂ ਦਾ।
ਪਰਾਂ ਹੋ ਜਾ, ਜੋ ਪੰਜ ਸੱਤ ਮੱਕੜੀਆਂ ਤੇਰੇ ਤੇ ਚੜ ਜਾਣਗੀਆਂ ਨਿਕਲ ਕੇ।
ਇਹਦਾ ਪੱਖੇ ਪੁੱਖੇ ਦਾ ਪੱਖੇ ਪੁੱਖੇ ਵੀ ਜਾਮ ਕਰੀ ਫਿਰਦਾ ਪਤੰਦਰਾ।
ਹੋ ਜੂ ਠੀਕ, ਹੋ ਜੂ ਠੀਕ, ਹੋ ਜੂ।
ਉਹ ਭਾਈ ਦੇਖੋ, ਜਿਵੇਂ ਅੱਸੀ ਸਾਲ ਦੇ ਬਾਬੇ ਨੂੰ ਹਸਪਤਾਲ ਵਾਲੇ ਕੁਛ ਨਹੀਂ ਕਹਿ ਸਕਦੇ ਹੁੰਦੇ ਨਾ ਵੀ ਇਹ ਬਚੂ ਜਾਂ ਨਾ ਬਚੂ, ਮੈਂ ਕੋਈ ਗਰੰਟੀ ਨਹੀਂ ਦੇ ਸਕਦਾ ਵੀ ਇਹ ਠੀਕ ਹੋ ਜੂ ਨਾ ਹੋ ਜੂ।
ਹੂੰ। ਦੇਖ, ਇੱਕ ਗੱਲ ਹੈ, ਤੁਸੀਂ
ਤੂੰ ਐਂ ਕਰ, ਐਂਬੂਲੈਂਸ ਕੋਲੇ ਜਾ ਕੇ ਉਹਦਾ ਨੰਬਰ ਨੰਬਰ ਵਗੈਰਾ ਲਿਆ, ਕਦੇ ਵੀ ਇਹ ਡੈੱਡ ਹੋ ਸਕਦਾ, ਲਿਜਾ ਕੇ ਆਪਦੇ ਨੂੰ ਦਾਹ ਕਰ ਲਈ। ਦੋ ਮਿੰਟ ਪਰਾਂ ਹੋ ਜਾ।
ਤਾਂ ਕਰ ਲਈ।
ਆਹੋ, ਭੋਗ ਤੇ ਮੈਨੂੰ ਸੱਦ ਲਈ।
ਨਹੀਂ, ਭੋਗ ਵੀ ਪਾਉਂਗਾ ਮੈਂ ਇਹਦਾ, ਜਲੇਬੀਆਂ ਬਣਾ ਲੂੰ, ਖਾ ਲਈਆਂ ਜੀ। ਇਹ ਸੰਦ ਹੈ ਯਾਰ, ਕੋਈ ਇਲੈਕਟ੍ਰੋਨਿਕ ਚੀਜ਼ ਹੈ।
ਉਹ ਭਾਈ ਸੰਦ ਹੈ, ਫਿਰ ਇਹਨੂੰ ਸਮਾਰਨੇ ਲੱਗ ਰਿਹਾ ਮੈਂ ਹੋਰ ਹੁਣ। ਤੇਰੇ
ਤੂੰ ਡਾਕਟਰ ਹੈ?
ਡਾਕਟਰ ਤੈਨੂੰ ਉਰੇ ਹਸਪਤਾਲ ਦਿੰਦਾ?
ਨਹੀਂ, ਇਹਨਾਂ ਦਾ ਤਾਂ ਹਸਪਤਾਲ ਹੈ ਜਿਹੜਾ ਮਰੀਜ਼ ਹੈ ਇਹ।
ਉਹ ਭਾਈ ਤੇਰੇ ਸਿਰ 'ਚ ਕਿਸੇ ਨੇ ਇੱਟ ਮਾਰੀ ਵੀ ਤੇਰਾ ਦਿਮਾਗ ਹੱਲ ਗਿਆ? ਤੂੰ ਉਰੇ ਦੁਪਹਿਰੇ ਦੁਪਹਿਰੇ ਮੇਰਾ ਦਿਮਾਗ ਖਾਣ ਆ ਗਿਆ। ਆ ਚੱਕ ਯਾਰ, ਤੂੰ ਇਹਨੂੰ ਲੈ ਜਾ ਆਪਦੇ ਨੂੰ।
ਨਾ ਤੂੰ ਮੈਨੂੰ ਦੇਖ ਕੇ ਆਇਆ ਸੀ ਜਦੋਂ ਇੱਟ ਮਾਰੀ ਦੀ?
ਉਹ ਤੂੰ ਇਹਨੂੰ ਪਾ ਥੈਲੇ 'ਚ ਯਾਰ, ਲੈ ਜਾ ਉਰੋਂ, ਚੱਕ ਇਹਨੂੰ ਉਰੋਂ।
ਹੁਣ ਠੀਕ ਕਰਦਾ ਨਹੀਂ?
ਇਹ 'ਚ ਭਰਿੰਡਾਂ ਦੇ ਛੱਤੇ ਲੱਗੇ ਪਏ ਨੇ, ਨਾਲੇ ਮੈਨੂੰ ਖਵਾਵੇਂਗਾ ਨਾਲੇ ਆਪ ਮਰੇਗਾ।
ਯਾਰ, ਮੇਰਾ ਕੱਟਾ ਫੇਰ ਔਖਾ ਕਰੂ ਮੈਨੂੰ।
ਉਹ ਤੂੰ ਵਗ ਜਾ ਉਰੋਂ, ਤੇਰਾ ਕੱਟਾ ਨਾਲੇ ਹੋਰ। ਯਾਰ ਕਮਾਲ ਦੀਆਂ ਗੱਲਾਂ ਕਰਦਾ, ਕਿਹਾ ਜਿਹਾ ਬੰਦਾ ਹੈ।
ਚੱਲ ਐਂ ਕਰੀ, ਸੌ ਦੋ ਸੌ ਵੱਧ ਲੈ ਲਈ ਤੂੰ।
ਉਹ ਪੰਜ ਸੌ ਰੁਪਈਆ ਤਾਂ ਮੇਰੇ ਭਰਿੰਡਾਂ ਲੜੀਆਂ ਤੇ ਸੂਤ ਆਊ, ਇਹਦੇ ਵਿੱਚ ਮੱਕੜੀਆਂ ਦੇ ਜਾਲੇ ਲਾਈ ਫਿਰਦਾ, ਤੂੜੀ ਵਾਲੇ ਚੋਂ ਉਹਨੂੰ ਚੱਕ ਕੇ ਲਿਆਇਆ, ਕੀ ਸਮਾਰਦਾ ਇਹਦਾ ਮੈਂ ਮਰੇ ਹੋਏ ਜਾਨਵਰ ਦਾ ਹੁਣ।
ਉਹ ਤੈਨੂੰ ਦੋ ਲੀਟਰ ਦੁੱਧ ਦੇ ਜੂ ਤੈਨੂੰ, ਮੈਸ ਨਹੀਂ ਮਿਲਦੀ।
ਉਹ ਤੂੰ ਵਗ ਜਾ ਮੇਰਾ ਵੀਰ, ਹੱਥ ਬੰਨੇ ਵਗ ਜਾ।
ਉਹ ਜਿਵੇਂ ਮੰਮੀ ਨੂੰ ਮੁੰਡਾ ਨਹੀਂ ਕੰਮ ਕਰਨ ਦਿੰਦਾ, ਜਵਾਕ ਨਹੀਂ ਕੰਮ ਕਰਨ ਦਿੰਦਾ, ਉਹਦਾ ਉਹਦੇ ਮੂਹਰੇ ਮੋਬਾਈਲ ਧਰਦਾ ਨੀ, ਇਹਨੂੰ ਐ ਧਰਦਾ ਉਹਦੇ ਮੂਹਰੇ ਮੈਂ।
ਉਹ ਬਾਈ ਵਗ ਜਾ, ਤੇਰੇ ਘਰੇ ਹੋਣਾ ਯਾਰ।
ਉਹ ਨਾ ਕੱਖ ਖਾਵੇ,
ਉਹ ਪਿੰਡ 'ਚ ਬਥੇਰੇ ਦਿਮਾਗ ਖਾਊ ਲੋਕ ਬੈਠੇ ਹੋਣੇ, ਤੂੰ ਉਹਨਾਂ ਨਾਲ ਜਾ ਕੇ ਭਕਾਈ ਕੁੱਟ ਲੈ, ਮੇਰਾ ਕਿਉਂ ਕੰਮ ਛਡਾਇਆ ਮੇਰਾ ਵੀਰ, ਵਗ ਜਾ ਤੂੰ।
ਉਹਨੂੰ ਖਾਣ ਨਹੀਂ ਦਿੰਦਾ ਉਹ। ਮੈਨੂੰ ਤਾਂ ਲੱਗਦਾ ਦਿਮਾਗ ਤੇਰਾ ਠੀਕ ਹੀ ਨਹੀਂ ਹੈਗਾ।
ਆਹੋ ਠੀਕ ਹੈ ਭਾਈ, ਮੇਰਾ ਨੀ ਮੈਂ ਉਹ ਤਾਂ ਪੱਖੇ 'ਚ ਨਾ ਥੈਲਾ ਫਸਾ ਲਈ ਤਾਂ ਮੇਰਾ ਉਰੇ ਹੋਰ ਨੁਕਸਾਨ ਕਰੇਗਾ। ਜਾ ਭੱਜ ਉਰੋਂ।
ਉਹ ਜਾਨਾ ਫਿਰ ਐ ਕਿਉਂ ਆਕੜਦਾ ਹੈ?
ਉਹ ਤੂੰ ਨਿਕਲ ਯਾਰ ਉਰੋਂ, ਮੇਰੀ ਦੁਕਾਨ ਚੋਂ ਬਾਹਰ ਹੋ ਜਾ। ਚੱਲ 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 ਉਰੋਂ, ਮੇਰੀ ਦੁਕਾਨ ਚੋਂ ਚੱਲ।
ਪਰਾਂ ਹਟ ਤੂੰ।
ਕਮਾਲ ਦੀ ਗੱਲ ਹੈ, ਪਤਾ ਨਹੀਂ ਕਿੱਥੋਂ ਆ ਜਾਂਦੇ ਨੇ, ਜਾਲੇ ਲੱਗੇ ਪਏ ਨੇ ਇਹਦੇ ਵਿੱਚ, ਉੱਨੀ ਸੌ ਸੰਤਾਲੀ ਵੇਲੇ ਦਾ ਕੰਪਿਊਟਰ ਚੱਕੀ ਫਿਰਦਾ ਸਮਾਰ ਦੇ।